Audi, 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 Audi ਲੈਣ ਲਈ ਤੁਸੀਂ ਕੀ ਕੁਝ ਕਰ ਸਕਦੇ ਹੋ? ਮਿਹਨਤ ਕਰ ਸਕਦੇ ਹੋ, ਸੁਪਨੇ ਲੈ ਸਕਦੇ ਹੋ, ਪਰ ਕੀ ਬੈਂਕ ਲੁੱਟ ਸਕਦੇ ਹੋ? ਤੁਹਾਡਾ ਜਵਾਬ ਤਾਂ ਸ਼ਾਇਦ ਨਾ ਹੀ ਹੋਏਗਾ, ਪਰ ਇਹਨਾਂ ਨੌਜਵਾਨਾਂ ਦਾ ਜਵਾਬ ਹਾਂ ਹੈ, ਕਿਉਂਕਿ ਇਹਨਾਂ ਨੇ ਆਡੀ ਲੈਣ ਵਾਸਤੇ ਲੁੱਟ ਲਿਆ ਪੰਜਾਬ and Sind bank, bank, bank. ਪਰ ਆਡੀ ਦੇ ਇਹ ਸ਼ੌਕੀਨ ਪਹੁੰਚ ਗਏ ਨੇ ਸਲਾਖਾਂ ਦੇ ਪਿੱਛੇ। ਇਹਨਾਂ ਕੋਲੋਂ ਬਰਾਮਦ ਹੋ ਗਈ ਹੈ ਆਡੀ ਕਾਰ। ਤੁਸੀਂ ਹੈਰਾਨ ਹੋ ਜਾਓਗੇ, ਖੰਨਾ 'ਚ ਪੰਜਾਬ ਐਂਡ ਸਿੰਧ ਬੈਂਕ ਲੁੱਟ ਕੇ ਇਹ ਸਿੱਧਾ ਪਹੁੰਚ ਗਏ ਆਡੀ ਕਾਰ ਖਰੀਦਣ। ਕਾਰ ਵੀ ਪਹਿਲਾਂ ਹੀ ਪਸੰਦ ਕੀਤੀ ਹੋਈ ਸੀ। ਸੌਦਾ 5 ਲੱਖ 'ਚ ਤੈਅ ਕੀਤਾ, 5 ਲੱਖ ਰੁਪਏ ਦਿੱਤਾ ਤੇ ਬਾਈਕ ਛੱਡ ਕੇ ਆਡੀ 'ਚ ਲੁੱਟਣ ਲੱਗ ਪਏ ਮੌਜਾਂ। ਪਰ ਇਸ ਗੱਲ ਤੋਂ ਅਣਜਾਣ ਸੀ ਕਿ ਆਡੀ ਦੇ ਚੱਕਰ 'ਚ ਏਡੀ ਵਾਰਦਾਤ ਮਹਿੰਗੀ ਪੈ ਜਾਏਗੀ, ਮਹਿੰਗੀ ਪੈ ਜਾਏਗੀ, ਮਹਿੰਗੀ ਪੈ ਜਾਏਗੀ। ਬੈਂਕ ਤੋਂ ਕਰੀਬ 15 ਲੱਖ ਰੁਪਏ ਲੁੱਟਣ ਤੋਂ ਬਾਅਦ 5 ਲੱਖ ਦੀ ਆਡੀ ਲੈ ਕੇ ਹਜੇ ਪਤੰਦਰ ਝੂਟੇ ਹੀ ਲੈ ਰਹੇ ਸੀ ਕਿ ਮਗਰੋਂ ਮਗਰ ਪੁਲਿਸ ਪਹੁੰਚ ਗਈ। ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹਨੂੰ ਲੱਗਦਾ ਕਿ ਉਸਨੇ ਕਦੀ ਫੜਿਆ ਨਹੀਂ ਜਾਣਾ, ਪਰ ਕਹਿੰਦੇ ਨੇ ਕਾਨੂੰਨ ਦੇ ਹੱਥ ਲੰਬੇ ਹੁੰਦੇ ਨੇ ਤੇ ਪੰਜਾਬ ਪੁਲਿਸ ਨੇ ਇਹ ਸਾਬਤ ਕਰ ਦਿੱਤਾ ਕਿ ਕਾਨੂੰਨ ਦੇ ਹੱਥ ਵਾਕਈ ਲੰਬੇ ਸੀ। ਪੰਜਾਬ ਐਂਡ ਸਿੰਧ ਬੈਂਕ 'ਚ ਵਾਰਦਾਤ ਕਰਨ ਤੋਂ ਬਾਅਦ ਇਹਨਾਂ ਤਿੰਨਾਂ ਨੇ ਖਰੀਦੀ ਆਡੀ। ਤੁਹਾਨੂੰ ਤਿੰਨਾਂ ਬਾਰੇ ਦੱਸ ਦਈਏ ਕਿ ਇਹ ਪੰਜਾਬ ਦੇ ਛੋਟੇ ਜਿਹੇ ਕਸਬੇ ਅਜਨਾਲਾ ਦੇ ਰਹਿਣ ਵਾਲੇ ਨੇ ਤੇ ਅਜਨਾਲਾ ਤੋਂ ਵਾਰਦਾਤ ਕਰਨ ਪਹੁੰਚੇ ਸੀ ਖੰਨਾ, ਇਸ ਉਮੀਦ 'ਚ ਕਿ ਸ਼ਾਇਦ ਵਾਰਦਾਤ ਨੂੰ ਅੰਜਾਮ ਦੇ ਕੇ ਬੜੀ ਆਸਾਨੀ ਨਾਲ ਫਰਾਰ ਹੋ ਜਾਣਗੇ। ਇੱਥੋਂ ਤੱਕ ਤਾਂ ਕਹਾਣੀ ਸੈੱਟ ਹੋ ਗਈ, ਵਾਰਦਾਤ ਵੀ ਹੋ ਗਈ, ਪੈਸਾ ਵੀ ਮਿਲ ਗਿਆ, ਆਡੀ ਵੀ ਲੈ ਲਈ, ਫਰਾਰ ਵੀ ਹੋ ਗਏ। ਪਰ ਮਗਰੋਂ ਮਗਰ ਪੁਲਿਸ ਆ ਗਈ ਤੇ ਇਸ ਤੋਂ ਬਾਅਦ ਹੋ ਗਈ ਇਹਨਾਂ ਦੀ ਗ੍ਰਿਫਤਾਰੀ। ਆਓ ਤੁਹਾਨੂੰ ਸੁਣਾਉਂਦੇ ਹਾਂ ਪੁਲਿਸ ਦੀ ਜ਼ੁਬਾਨੀ ਕਿਵੇਂ ਸੁਲਝੀ ਇਹ ਵਾਰਦਾਤ। DAINIKMAIL PUNJABI TV ਦੇ ਲਈ ਖੰਨਾ ਤੋਂ ਅਮਨ ਤਾਗੜ ਦੀ ਰਿਪੋਰਟ।
ਬੈਂਕ ਦੀ, ਪੰਜਾਬ ਐਂਡ ਸਿੰਧ ਬੈਂਕ the branch ਦੇ ਵਿੱਚ ਆ ਕੇ ਕਰੀਬ 15 ਲੱਖ ਰੁਪਇਆ ਬੈਂਕ ਤੋਂ ਲੁੱਟ ਕੇ ਲੈ ਗਏ ਸੀ ਤੇ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਇਮੀਡੀਏਟਲੀ 126 ਨੰਬਰ ਮੁਕੱਦਮਾ 392, 397 ਤੇ 25 ਆਰਮਜ਼ ਐਕਟ ਦੇ ਵਿੱਚ ਥਾਣਾ ਸਮਰਾਲਾ ਦੇ ਵਿੱਚ ਦਰਜ ਕੀਤਾ ਗਿਆ ਸੀ ਤੇ ਘਟਨਾ ਦੇ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਵਾਰਦਾਤ ਦੇ ਵਿੱਚ ਵਰਤਿਆ ਹੋਇਆ ਮੋਟਰਸਾਈਕਲ, ਸਪਲੈਂਡਰ ਮੋਟਰਸਾਈਕਲ ਸਿਲਵਰ ਰੰਗ ਦਾ, ਉਹ ਲੁਧਿਆਣਾ ਸ਼ਹਿਰ ਦੇ ਵਿੱਚੋਂ ਲਵਾਰਸ ਹਾਲਤ ਦੇ ਵਿੱਚ ਅਸੀਂ ਟਰੇਸ ਕਰ ਲਿਆ ਸੀ ਤੇ ਉੱਥੋਂ ਅਸੀਂ ਕਬਜ਼ੇ ਦੇ ਵਿੱਚ ਲੈ ਲਿਆ ਸੀ। ਉਸ ਮੋਟਰਸਾਈਕਲ ਦੀ ਰਿਕਵਰੀ ਹੋਣ ਤੋਂ ਬਾਅਦ ਖੰਨਾ ਪੁਲਿਸ ਤੇ ਏਜੀਟੀਐਫ ਪੰਜਾਬ, ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਹੈ ਪੰਜਾਬ ਦੀ, ਇਹ ਦੋਨਾਂ ਦੀ ਟੀਮਾਂ ਨੂੰ ਜਿਹੜੀ ਇੱਕ ਕੁਝ ਕਰੂਸ਼ੀਅਲ ਲੀਡਸ ਮਿਲੀਆਂ, ਉਹਦੇ ਬੇਸ ਤੇ ਕੱਲ ਦੁਪਹਿਰੇ ਖੰਨਾ ਪੁਲਿਸ ਦੀ ਟੀਮ ਵੱਲੋਂ ਥਾਣਾ ਅਜਨਾਲਾ ਤੋਂ ਜਿਹੜੇ ਇਸ ਮੁਕੱਦਮੇ ਦੇ ਤਿੰਨ ਮੁੱਖ ਦੋਸ਼ੀ ਨੇ, ਜਿਨ੍ਹਾਂ ਨੇ ਤਿੰਨਾਂ ਨੇ ਵਾਰਦਾਤ ਕੀਤੀ ਹੈ, ਉਹਨਾਂ ਤਿੰਨਾਂ ਨੂੰ ਅਸੀਂ ਥਾਣਾ ਅਜਨਾਲਾ ਦੇ ਏਰੀਏ ਦੇ ਵਿੱਚੋਂ ਅਰੈਸਟ ਕਰ ਲਿਆ ਹੈ ਤੇ ਇਹਨਾਂ ਤਿੰਨਾਂ ਤੋਂ ਸਾਨੂੰ ਹੁਣ ਤੱਕ 8,75,000 ਰੁਪਇਆ ਜਿਹੜਾ ਲੁੱਟਿਆ ਹੋਇਆ ਸੀ ਵਾਰਦਾਤ ਦੇ ਵਿੱਚ, ਉਹ ਅਸੀਂ ਰਿਕਵਰ ਕਰ ਲਿਆ ਹੈ। 5 ਲੱਖ ਦੀ ਇਹਨਾਂ ਨੇ audi ਕਾਰ ਖਰੀਦ ਲਈ ਸੀ ਤੇ ਬਾਕੀ ਜਿਹੜਾ ਕੈਸ਼ ਹੈ ਉਹਦੀ ਰਿਕਵਰੀ ਲਈ ਸਾਡੀ ਤਫਤੀਸ਼ ਜਾਰੀ ਹੈ। ਇਸ ਤੋਂ ਬਿਨਾਂ ਇਹ ਤਿੰਨੇ ਜਿਹੜੇ ਵਿਅਕਤੀ ਹੈ, ਇਹਨਾਂ ਨੂੰ ਅਸੀਂ ਅੱਜ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ 5 ਦਿਨ ਦਾ ਰਿਮਾਂਡ ਹਾਸਲ ਕਰ ਲਿਆ।